ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਟ੍ਰੇਨ ਦੇ ਹੇਠਾਂ ਅੱਗ ਲੱਗ ਗਈ ਹੈ। ਗੁਰਾਇਆ ਫਗਵਾੜਾ ਤੇ ਉਸ ਸਮੇਂ ਇਹ ਜੋ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ, ਜਿੱਥੇ ਜੈਪੁਰ ਅਜਮੇਰ ਟ੍ਰੇਨ ਨੰਬਰ ਇੱਕ ਸੌ ਛਿਆਨਵੇਂ ਗਿਆਰਾਂ ਅਪ ਲੁਧਿਆਣਾ ਤੋਂ ਜਲੰਧਰ ਜਾ ਰਹੀ ਸੀ ਤਾਂ S four coach ਦੀ ਬ੍ਰੇਕ ਲੱਗਣ ਕਾਰਨ ਕੋਚ ਦੇ ਹੇਠਾਂ ਅੱਗ ਲੱਗ ਗਈ, ਜਿਸ ਦੀ ਸੂਚਨਾ ਸਟੇਸ਼ਨ ਮਾਸਟਰ ਮੌਲੀ ਸੰਦੀਪ ਕੁਮਾਰ ਤੇ ਪੁਆਇੰਟਸਮੈਨ ਦੀਪਕ ਰਾਏ ਨੂੰ ਦਿੱਤੀ ਗਈ। ਦੀਪਕ ਰਾਏ ਨੂੰ ਰੈੱਡ ਸਿਗਨਲ ਦਿਖਾਉਣ ਦੇ ਲਈ ਕਿਹਾ ਗਿਆ, ਜਿਸ ਦੇ ਚੱਲਦੇ ਰੈੱਡ ਸਿਗਨਲ ਦਿਖਾ ਕੇ ਜਦੋਂ ਟ੍ਰੇਨ ਫਾਟਕ ਤੇ ਰੁਕੀ ਤਾਂ ਕੋਚ ਦੇ ਵਿੱਚ ਅੱਗ ਸਿਲੰਡਰ ਦੀ ਮਦਦ ਦੇ ਨਾਲ ਟ੍ਰੇਨ ਦੇ ਹੇਠਾਂ ਲੱਗੀ ਅੱਗ ਨੂੰ ਬੁਝਾਇਆ ਗਿਆ। ਇਹ ਵੀ ਸਾਹਮਣੇ ਆਇਆ ਹੈ ਕਿ ਕਰੀਬ ਚਾਰ ਸਿਲੰਡਰਾਂ ਦੀ ਮਦਦ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। S four ਦੇ ਵਿੱਚ ਸਵਾਰੀਆਂ ਵੀ ਮੌਜੂਦ ਸੀ। ਅੱਗ ਦੀ ਖਬਰ ਫੈਲਦਿਆਂ ਹੀ ਸਵਾਰੀਆਂ ਦੇ ਵਿੱਚ ਦਹਿਸ਼ਤ ਫੈਲ ਗਈ। ਤਣਾਅਪੂਰਨ ਮਾਹੌਲ ਇਸ ਥਾਂ ਦੇ ਉੱਤੇ ਬਣਿਆ ਰਿਹਾ, ਲੇਕਿਨ ਚੰਗੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਕਾਫੀ ਦੇਰ ਇੱਥੇ ਟ੍ਰੇਨ ਰੁਕੀ ਰਹੀ, ਜਿਸ ਤੋਂ ਬਾਅਦ ਅੱਗ ਬੁਝਾਉਣ ਤੋਂ ਬਾਅਦ ਜੋ ਹੈ ਸਵਾਰੀਆਂ ਸਮੇਤ ਇਸ ਟ੍ਰੇਨ ਨੂੰ ਅਗਲੇ ਸਫ਼ਰ ਦੇ ਲਈ ਰਵਾਨਾ ਕਰ ਦਿੱਤਾ ਗਿਆ। Bureau report on air. ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਟ੍ਰੇਨ ਦੇ ਹੇਠਾਂ ਅੱਗ ਲੱਗ ਗਈ ਹੈ। ਗੁਰਾਇਆ ਫਗਵਾੜਾ ਤੇ ਉਸ ਸਮੇਂ ਇਹ ਜੋ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ, ਜਿੱਥੇ ਜੈਪੁਰ ਅਜਮੇਰ ਟ੍ਰੇਨ ਨੰਬਰ ਇੱਕ ਸੌ ਛਿਆਨਵੇਂ ਗਿਆਰਾਂ ਅਪ ਲੁਧਿਆਣਾ ਤੋਂ ਜਲੰਧਰ ਜਾ ਰਹੀ ਸੀ ਤਾਂ S four coach ਦੀ ਬ੍ਰੇਕ ਲੱਗਣ ਕਾਰਨ ਕੋਚ ਦੇ ਹੇਠਾਂ ਅੱਗ ਲੱਗ ਗਈ, ਜਿਸ ਦੀ ਸੂਚਨਾ ਸਟੇਸ਼ਨ ਮਾਸਟਰ ਮੌਲੀ ਸੰਦੀਪ ਕੁਮਾਰ ਤੇ ਪੁਆਇੰਟਸਮੈਨ ਦੀਪਕ ਰਾਏ ਨੂੰ ਦਿੱਤੀ ਗਈ। ਦੀਪਕ ਰਾਏ ਨੂੰ ਰੈੱਡ ਸਿਗਨਲ ਦਿਖਾਉਣ ਦੇ ਲਈ ਕਿਹਾ ਗਿਆ, ਜਿਸ ਦੇ ਚੱਲਦੇ ਰੈੱਡ ਸਿਗਨਲ ਦਿਖਾ ਕੇ ਜਦੋਂ ਟ੍ਰੇਨ ਫਾਟਕ ਤੇ ਰੁਕੀ ਤਾਂ ਕੋਚ ਦੇ ਵਿੱਚ ਅੱਗ ਸਿਲੰਡਰ ਦੀ ਮਦਦ ਦੇ ਨਾਲ ਟ੍ਰੇਨ ਦੇ ਹੇਠਾਂ ਲੱਗੀ ਅੱਗ ਨੂੰ ਬੁਝਾਇਆ ਗਿਆ। ਇਹ ਵੀ ਸਾਹਮਣੇ ਆਇਆ ਹੈ ਕਿ ਕਰੀਬ ਚਾਰ ਸਿਲੰਡਰਾਂ ਦੀ ਮਦਦ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। S four ਦੇ ਵਿੱਚ ਸਵਾਰੀਆਂ ਵੀ ਮੌਜੂਦ ਸੀ। ਅੱਗ ਦੀ ਖਬਰ ਫੈਲਦਿਆਂ ਹੀ ਸਵਾਰੀਆਂ ਦੇ ਵਿੱਚ ਦਹਿਸ਼ਤ ਫੈਲ ਗਈ। ਤਣਾਅਪੂਰਨ ਮਾਹੌਲ ਇਸ ਥਾਂ ਦੇ ਉੱਤੇ ਬਣਿਆ ਰਿਹਾ, ਲੇਕਿਨ ਚੰਗੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਕਾਫੀ ਦੇਰ ਇੱਥੇ ਟ੍ਰੇਨ ਰੁਕੀ ਰਹੀ, ਜਿਸ ਤੋਂ ਬਾਅਦ ਅੱਗ ਬੁਝਾਉਣ ਤੋਂ ਬਾਅਦ ਜੋ ਹੈ ਸਵਾਰੀਆਂ ਸਮੇਤ ਇਸ ਟ੍ਰੇਨ ਨੂੰ ਅਗਲੇ ਸਫ਼ਰ ਦੇ ਲਈ ਰਵਾਨਾ ਕਰ ਦਿੱਤਾ ਗਿਆ। Bureau report on air. ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਟ੍ਰੇਨ ਦੇ ਹੇਠਾਂ ਅੱਗ ਲੱਗ ਗਈ ਹੈ। ਗੁਰਾਇਆ ਫਗਵਾੜਾ ਤੇ ਉਸ ਸਮੇਂ ਇਹ ਜੋ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ, ਜਿੱਥੇ ਜੈਪੁਰ ਅਜਮੇਰ ਟ੍ਰੇਨ ਨੰਬਰ ਇੱਕ ਸੌ ਛਿਆਨਵੇਂ ਗਿਆਰਾਂ ਅਪ ਲੁਧਿਆਣਾ ਤੋਂ ਜਲੰਧਰ ਜਾ ਰਹੀ ਸੀ ਤਾਂ S four coach ਦੀ ਬ੍ਰੇਕ ਲੱਗਣ ਕਾਰਨ ਕੋਚ ਦੇ ਹੇਠਾਂ ਅੱਗ ਲੱਗ ਗਈ, ਜਿਸ ਦੀ ਸੂਚਨਾ ਸਟੇਸ਼ਨ ਮਾਸਟਰ ਮੌਲੀ ਸੰਦੀਪ ਕੁਮਾਰ ਤੇ ਪੁਆਇੰਟਸਮੈਨ ਦੀਪਕ ਰਾਏ ਨੂੰ ਦਿੱਤੀ ਗਈ। ਦੀਪਕ ਰਾਏ ਨੂੰ ਰੈੱਡ ਸਿਗਨਲ ਦਿਖਾਉਣ ਦੇ ਲਈ ਕਿਹਾ ਗਿਆ, ਜਿਸ ਦੇ ਚੱਲਦੇ ਰੈੱਡ ਸਿਗਨਲ ਦਿਖਾ ਕੇ ਜਦੋਂ ਟ੍ਰੇਨ ਫਾਟਕ ਤੇ ਰੁਕੀ ਤਾਂ ਕੋਚ ਦੇ ਵਿੱਚ ਅੱਗ ਸਿਲੰਡਰ ਦੀ ਮਦਦ ਦੇ ਨਾਲ ਟ੍ਰੇਨ ਦੇ ਹੇਠਾਂ ਲੱਗੀ ਅੱਗ ਨੂੰ ਬੁਝਾਇਆ ਗਿਆ। ਇਹ ਵੀ ਸਾਹਮਣੇ ਆਇਆ ਹੈ ਕਿ ਕਰੀਬ ਚਾਰ ਸਿਲੰਡਰਾਂ ਦੀ ਮਦਦ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। S four ਦੇ ਵਿੱਚ ਸਵਾਰੀਆਂ ਵੀ ਮੌਜੂਦ ਸੀ। ਅੱਗ ਦੀ ਖਬਰ ਫੈਲਦਿਆਂ ਹੀ ਸਵਾਰੀਆਂ ਦੇ ਵਿੱਚ ਦਹਿਸ਼ਤ ਫੈਲ ਗਈ। ਤਣਾਅਪੂਰਨ ਮਾਹੌਲ ਇਸ ਥਾਂ ਦੇ ਉੱਤੇ ਬਣਿਆ ਰਿਹਾ, ਲੇਕਿਨ ਚੰਗੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਕਾਫੀ ਦੇਰ ਇੱਥੇ ਟ੍ਰੇਨ ਰੁਕੀ ਰਹੀ, ਜਿਸ ਤੋਂ ਬਾਅਦ ਅੱਗ ਬੁਝਾਉਣ ਤੋਂ ਬਾਅਦ ਜੋ ਹੈ ਸਵਾਰੀਆਂ ਸਮੇਤ ਇਸ ਟ੍ਰੇਨ ਨੂੰ ਅਗਲੇ ਸਫ਼ਰ ਦੇ ਲਈ ਰਵਾਨਾ ਕਰ ਦਿੱਤਾ ਗਿਆ। Bureau report on air.